ਸਵੇਰ ਦਾ ਸਮਾਂ ਹੈ। ਡੀਐਸਪੀ ਹਰਨੇਕ ਸਿੰਘ ਜੋ ਕਿ ਬਹੁਤ ਹੀ ਇਮਾਨਦਾਰ ਤੇ ਸੁਲਝੇ ਹੋਏ ਕਿਰਦਾਰ ਦੇ ਇਨਸਾਨ ਸਨ ਤੇ ਬਹੁਤ ਵਧੀਆ ਢੰਗ ਦੇ ਨਾਲ ਆਪਣੀ ਡਿਊਟੀ ਉਹ ਕਰ ਰਹੇ ਸੀ। ਪਰ ਹੁਣ ਇੱਕ ਨਵਾਂ ਗਿਰੋਹ ਜਿਸ ਨੂੰ ਕਿ ਉਹਨਾਂ ਨੇ ਫੜਨਾ ਸੀ, ਕੇਸ ਭਾਵੇਂ ਪਹਿਲਾਂ ਵੀ ਉਹਨਾਂ ਨੇ ਬਹੁਤ ਸੁਲਝਾਏ ਨੇ, ਪਰ ਇੱਕ ਨਵਾਂ ਕੇਸ ਜਿਸ ਨੂੰ ਹੁਣ ਉਹਨਾਂ ਨੇ ਸੁਲਝਾਉਣਾ ਸੀ, ਉਹ ਸੀ ਕਿ ਪੰਜਾਬੀਆਂ ਤੋਂ ਰਾਸ਼ਨ ਇਕੱਠਾ ਕਰ ਕਰਕੇ ਜਿਹੜੇ ਪ੍ਰਵਾਸੀ ਸਨ, ਕੁਝ ਭਈਏ ਸਨ, ਉਹਨਾਂ ਦਾ ਇੱਕ ਗਰੋਹ ਬਣਿਆ ਹੋਇਆ ਸੀ, ਉਹ ਰਾਸ਼ਨ ਨੂੰ ਦੁਬਾਰਾ ਤੋਂ ਵੇਚਦੇ ਸੀ। ਕਹਿਣ ਤੋਂ ਭਾਵ ਵੀ ਕਿਸੇ ਦਾ ਹੱਕ ਮਾਰ ਕੇ ਆਪ ਖੁਦ ਲੈ ਲੈਣਾ ਤੇ ਉਹਨੂੰ ਫਿਰ ਬਾਅਦ ਵਿੱਚ ਵੇਚਣਾ, ਨਜਾਇਜ਼ ਫਾਇਦਾ ਉਠਾ ਰਹੇ ਸੀ। ਅਜਿਹੇ ਗਰੋਹ ਨੂੰ ਫੜਨ ਵਾਸਤੇ ਡੀਐਸਪੀ ਹਰਨੇਕ ਸਿੰਘ ਨੂੰ ਇੱਕ ਅਜਿਹੀ ਸੂਹ ਮਿਲੀ ਸੀ ਜਿਸ ਕਰਕੇ ਉਹ ਇਸ ਗਰੋਹ ਨੂੰ ਰੰਗੇ ਹੱਥੀਂ ਫੜਨਾ ਚਾਹੁੰਦੇ ਸੀ। ਸਵੇਰ ਦਾ ਸਮਾਂ ਸੀ ਤੇ ਉਹ ਆਪ ਭਿਖਾਰੀਆਂ ਵਾਲਾ ਭੇਸ ਬਣਾ ਕਰਕੇ ਉਸ ਗਰੋਹ ਦੀ ਜਿਹੜੀ ਹੈ ਚੰਗੀ ਤਰ੍ਹਾਂ ਨਿਸ਼ਾਨਦੇਹੀ ਕਰਨਾ ਚਾਹੁੰਦੇ ਸੀ ਤੇ ਚੰਗੀ ਤਰ੍ਹਾਂ ਉਸ ਨੂੰ ਰੰਗੇ ਹੱਥੀਂ ਫੜਨਾ ਚਾਹੁੰਦੇ ਸੀ। ਭਿਖਾਰੀਆਂ ਦਾ ਭੇਸ ਬਣਾਇਆ ਹੋਇਆ ਤੋਂ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਹੋਰ ਸਟਾਫ ਵੀ ਹੈ, ਸਾਰੇ ਜਣੇ ਭਿਖਾਰੀਆਂ ਦੇ ਭੇਸ ਦੇ ਵਿੱਚ ਨੇ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਉਸ ਰਾਸ਼ਨ ਨੂੰ ਲੈਣ ਦੇ ਲਈ ਕੁਝ ਲੋਕਾਂ ਦੇ ਵੱਲੋਂ ਗਰੋਹ ਬਣਾਏ ਗਏ ਨੇ ਤੇ ਇਹ ਗਰੋਹ ਉਹਨਾਂ ਪੰਜਾਬੀਆਂ ਤੋਂ ਰਾਸ਼ਨ ਲੈ ਲੈਂਦੇ ਨੇ ਗਰੀਬ ਬਣ ਕਰਕੇ, ਫਿਰ ਬਾਅਦ ਵਿੱਚ ਉਹਨਾਂ ਰਾਸ਼ਨ ਨੂੰ ਜਿਹੜਾ ਹੈ ਦੁਬਾਰਾ ਤੋਂ ਵੇਚਦੇ ਨੇ। ਇੰਝ ਕਹਿ ਲਓ ਵੀ ਕਿਸੇ ਦੇ ਮੂੰਹ ਦੇ ਵਿੱਚੋਂ ਨਿਵਾਲਾ ਖੋਹਣ ਵਾਲੀ ਗੱਲ ਹੈ ਵੀ ਜਿਹੜੇ ਅਸਲ ਲੋੜਵੰਦ ਨੇ ਉਹਨਾਂ ਤੱਕ ਉਹ ਚੀਜ਼ ਪਹੁੰਚਣੀ ਸੀ, ਪਰ ਇਹਨਾਂ ਲੋਕਾਂ ਨੇ ਪਹਿਲਾਂ ਹੀ ਆਪਣਾ ਅਜਿਹਾ ਭੇਸ ਬਣਾ ਕੇ ਲੋੜਵੰਦਾਂ ਵਾਲਾ ਉਹਨੂੰ ਰਾਹ ਦੇ ਵਿੱਚ ਹੀ ਰੋਕ ਲਿਆ ਗਿਆ, ਇਹਨੂੰ ਰਾਹ ਦੇ ਵਿੱਚ ਹੀ ਲੁੱਟ ਲਿਆ ਗਿਆ, ਸਿੱਧੇ ਸ਼ਬਦਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ। ਹੁਣ ਡੀਐਸਪੀ ਹਰਨੇਕ ਸਿੰਘ ਉਹਨਾਂ ਨੂੰ ਫੜਨ ਦੇ ਲਈ ਪੂਰੀ ਜਿਹੜੀ ਹੈ ਜੱਦੋ-ਜਹਿਦ ਕਰ ਰਹੇ ਨੇ, ਪੂਰੀ ਆਪਣੀ ਘਾਤ ਲਗਾ ਕੇ ਬੈਠੇ ਹੋਏ ਨੇ। ਜਿਵੇਂ ਹੀ ਇਹ ਗਰੋਹ ਦੇ ਵਿੱਚ ਵੇਖਦੇ ਨੇ ਕਿ ਕੁਝ ਲੋਕ, ਕੁਝ ਪਰਿਵਾਰ ਜਿਹੜੇ ਨੇ ਉਹ ਸਾਹਮਣੇ ਤੋਂ ਆਉਂਦੇ ਨੇ, ਜਿਵੇਂ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਇੱਥੇ ਰਾਸ਼ਨ ਵੰਡ ਰਿਹਾ ਹੈ ਤੇ ਰਾਸ਼ਨ ਦੀ ਵੰਡ ਹੋ ਰਹੀ ਹੈ, ਤਾਂ ਉਹ ਗਰੋਹ ਜਿਹੜਾ ਹੈ ਪਹਿਲਾਂ ਤੋਂ ਪਿੱਛੋਂ ਤੁਰਿਆ ਆ ਰਿਹਾ ਸੀ ਤੇ ਨਾਲ ਹੀ ਇਹ ਡੀਐਸਪੀ ਹਰਨੇਕ ਸਿੰਘ ਤੇ ਇਸ ਦਾ ਕਾਫਲਾ ਨਾਲ ਹੀ ਉਹਨਾਂ ਦੇ ਰਲ ਜਾਂਦੇ ਨੇ ਤੇ ਉਹਨਾਂ ਦੇ ਨਾਲ ਰਲ ਕੇ ਰਾਸ਼ਨ ਨੂੰ ਲੈਣ ਵਾਸਤੇ ਤੁਰ ਪੈਂਦੇ ਤੇ ਆਖਰਕਾਰ ਤੁਰਦੇ ਜਾਂਦੇ ਨੇ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਨੇ। ਜਿਵੇਂ ਤੁਹਾਨੂੰ ਪਤਾ ਵੀ ਪੁਲਿਸ ਵਾਲਿਆਂ ਦੀ ਜਿਹੜੀ ਹੈ ਉਹ ਇੱਕ ਖਾਸੀਅਤ ਹੁੰਦੀ ਹੈ ਕਿ ਉਹ ਪਹਿਲਾਂ ਹਰ ਇੱਕ ਚੀਜ਼ ਨੂੰ ਜਿਹੜਾ ਹੈ, ਜਿਹੜਾ ਕੋਈ ਇਮਾਨਦਾਰ ਹੈ ਉਹ ਹਰ ਇੱਕ ਤਹਿ ਤੱਕ ਜਾਂਦਾ। ਹੁਣ ਉਹ ਗੱਲਾਂ ਕਰਦਾ ਜਾਂਦਾ ਹੈ ਗਰੋਹ ਕਿ ਆਪਾਂ ਤੇ ਬਹੁਤ ਰਾਸ਼ਨ ਜਮ੍ਹਾਂ ਕਰ ਲਿਆ ਤੇ ਇੰਨਾ ਰਾਸ਼ਨ ਆਪਾਂ ਨੇ ਜਮ੍ਹਾਂ ਕਰ ਲਿਆ, ਕਹਿੰਦੇ ਵੀ ਹੁਣ ਜੇ ਆਪਾਂ ਨੂੰ ਵੇਚਾਂਗੇ ਤੇ ਉਸ ਦਾ ਜਿਹੜਾ ਆਪਾਂ ਨੂੰ ਮੁਆਵਜ਼ਾ ਹੈ, ਖਰਚ ਹੈ, ਉਹ ਬੜਾ ਵਧੀਆ ਮਿਲ ਜਾਏਗਾ ਤੇ ਇੰਨਾ ਖਰਚ ਆਪਾਂ ਸੋਹਣਾ ਚਲਾ ਲਵਾਂਗੇ ਤੇ ਆਪਾਂ ਨੂੰ ਜਿਹੜਾ ਇੰਨਾ ਰਾਸ਼ਨ ਇਕੱਠਾ ਕਰਕੇ ਆਪਾਂ ਨੂੰ ਬਹੁਤ ਸਾਰਾ ਜਿਹੜਾ ਹੈ ਫਾਇਦਾ ਹੋ ਚੁੱਕਿਆ ਹੈ। ਉਹ ਗਰੋਹ ਜਿਹੜੀਆਂ ਇਦਾਂ ਦੀਆਂ ਗੱਲਾਂ ਕਰਦਾ ਜਾਂਦਾ ਹੈ ਤੇ ਡੀਐਸਪੀ ਹਰਨੇਕ ਸਿੰਘ ਜਦੋਂ ਇਹ ਗੱਲ ਨੂੰ ਸੁਣਦੇ ਨੇ, ਉਹਨਾਂ ਦੇ ਇੱਕਦਮ ਜਿਹੜੇ ਨੇ ਰੌਂਗਟੇ ਖੜੇ ਹੋ ਜਾਂਦੇ ਨੇ ਵੀ ਇੰਨਾ ਰਾਸ਼ਨ ਇਹਨਾਂ ਨੇ ਜਮ੍ਹਾਂ ਕਰ ਲਿਆ। ਸੋ ਸੋਚਦੇ ਨੇ ਵੀ ਹਜੇ ਨਹੀਂ, ਆਪਣੇ ਸਟਾਫ ਨੂੰ ਮਨਾ ਕਰ ਦਿੰਦੇ ਵੀ ਹਜੇ ਨਹੀਂ ਕੁਝ ਕਹਿਣਾ, ਹਜੇ ਹੋਰ ਥੋੜੀ ਦੂਰ ਹੋਰ ਚਲੇ ਜਾਂਦੇ ਨੇ, ਜਾ ਰਹੇ ਨੇ। ਸੋ ਇੱਕਦਮ ਫਿਰ ਉਹ ਫਿਰ ਆਪਣੀ ਗੱਲ ਰੱਖਦੇ ਨੇ ਵੀ ਆਪਾਂ ਹੁਣ ਇਹ ਰਾਸ਼ਨ ਵੇਚ ਕਰਕੇ ਆਪਾਂ ਆਪਣੇ ਪਿੰਡਾਂ ਨੂੰ ਚਲੇ ਜਾਵਾਂਗੇ ਤੇ ਥੋੜੇ ਦਿਨ ਉੱਥੇ ਬਿਤਾਵਾਂਗੇ, ਫਿਰ ਆਪਾਂ ਉਸ ਤੋਂ ਬਾਅਦ ਇੱਥੇ ਵਾਪਸ ਆ ਜਾਵਾਂਗੇ, ਜਿਵੇਂ ਹੀ ਹਾਲਾਤ ਸੁਖਾਵੇਂ ਹੋਣਗੇ ਆਪਾਂ ਇੱਥੇ ਵਾਪਸ ਆ ਜਾਵਾਂਗੇ। ਤੁਹਾਨੂੰ ਦੱਸ ਦਈਏ ਕਿ ਕੁਝ ਲੋਕਾਂ ਨੇ ਅਜਿਹੀ ਚੀਜ਼ ਨੂੰ ਧੰਦਾ ਬਣਾ ਰੱਖਿਆ ਹੈ, ਜਿਹੜੇ ਪਿੰਡਾਂ ਦੇ ਵਿੱਚ ਬਾੜ ਨਹੀਂ ਵੀ ਆਈ, ਜਿਹੜੇ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਨਹੀਂ ਵੀ ਹੋਇਆ, ਚਲੋ ਮਾਲਕ ਦੀ ਕਿਰਪਾ ਹੈ, ਉਹਨਾਂ ਲੋਕਾਂ ਦੇ ਕੁਝ ਪਿੰਡ ਦੂਸਰੇ ਇਲਾਕਿਆਂ ਵਿੱਚ ਜਾ ਕੇ, ਦੂਸਰੇ ਪਿੰਡਾਂ ਵਿੱਚ ਜਾ ਕੇ ਜਿੱਥੇ ਪਾਣੀ ਆਇਆ ਹੋਇਆ, ਰਾਹਤ ਸਮੱਗਰੀ ਵੰਡੀ ਜਾ ਰਹੀ ਹੈ, ਉੱਥੋਂ ਜਿਹੜੀ ਰਾਹਤ ਸਮੱਗਰੀ ਇਕੱਠੀ ਕਰਕੇ ਲੈ ਕਰਕੇ ਤੇ ਆਪ ਆਪਣੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਨੇ, ਜਾਂ ਫਿਰ ਇੰਜ ਕਹਿ ਲਓ ਵੀ ਉਹ ਵੇਚ ਦਿੰਦੇ ਨੇ ਮਹਿੰਗੇ ਭਾਅ ਦੇ ਵਿੱਚ। ਉਹ ਕਿਸੇ ਦਾ ਹੱਕ ਮਾਰ ਕੇ, ਹੱਕ ਖੋਹ ਕੇ ਹੋਣ ਵਾਲੀ ਗੱਲ ਹੈ। ਇਦਾਂ ਦੀ ਸਾਰੀ ਗੱਲ ਜਿਹੜੀ ਹੈ ਉਹ ਸਾਡੇ ਸਾਹਮਣੇ ਹੈ ਜੋ ਕੀਤੀ ਜਾ ਰਹੀ ਹੈ, ਵੱਖਰੀ ਸਾਡੇ ਸਾਹਮਣੇ ਜਿਹੜੀ ਉਦਾਹਰਣ ਹੈ ਉਹ ਸਾਡੇ ਸਾਹਮਣੇ ਪੇਸ਼ ਹੋ ਰਹੀ ਹੈ। ਡੀਐਸਪੀ ਹਰਨੇਕ ਸਿੰਘ ਨੂੰ ਪਹਿਲਾਂ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ ਸਨ, ਪਰ ਉਹਨਾਂ ਨੇ ਹਰ ਇੱਕ ਸ਼ਿਕਾਇਤ ਨੂੰ ਪੈਂਡਿੰਗ ਰੱਖਿਆ ਸੀ। ਉਹ ਸੋਚਦੇ ਸੀ ਵੀ ਕਿਉਂ ਨਾ ਆਪ ਖੁਦ ਮੈਂ ਇਸ ਚੀਜ਼ ਨੂੰ ਸੋਚਾਂ, ਇਸ ਚੀਜ਼ ਦੀ ਤਹਿ ਤੱਕ ਜਾਵਾਂ, ਤੇ ਜਿੰਨਾ ਚਿਰ ਕੋਈ ਸੁਰਾਖ ਠੋਸ ਨਹੀਂ ਮਿਲ ਜਾਂਦਾ ਓਨਾ ਚਿਰ ਕੋਈ ਐਕਸ਼ਨ ਲੈਣ ਦਾ ਫਾਇਦਾ ਨਹੀਂ ਹੈਗਾ। ਡੀਐਸਪੀ ਹਰਨੇਕ ਸਿੰਘ ਇਸ ਕਰਕੇ ਹਰ ਵਾਰ ਚੁੱਪ ਕਰ ਜਾਂਦੇ ਸੀ, ਕਿਉਂਕਿ ਹੋਰ ਵੀ ਜਿਹੜੇ ਕੰਮ ਸੀ, ਹੁਣ ਤੁਹਾਨੂੰ ਪਤਾ ਹੈ ਵੀ ਇਕੱਲੇ ਡੀਐਸਪੀ ਨਹੀਂ ਕਿਸੇ ਕੰਮ ਤੇ ਨਹੀਂ ਸੀ, ਪਰ ਅੱਜ ਉਹਨਾਂ ਨੇ ਘਾਤ ਲਗਾਈ ਸੀ ਵੀ ਆਪਾਂ ਇਸ ਚੀਜ਼ ਨੂੰ ਫੜਨਾ ਹੀ ਫੜਨਾ। ਤੇ ਜਿਵੇਂ ਹੀ ਉਹ ਗਰੋਹ ਇਦਾਂ ਦੀਆਂ ਗੱਲਾਂ ਕਰਦਾ ਜਾਂਦਾ, ਹੋਰ ਸਾਰੇ ਭੇਦ ਖੁੱਲ੍ਹਦੇ ਨੇ, ਇਦਾਂ ਦੀਆਂ ਸਾਰੀਆਂ ਜਿਹੜੀਆਂ ਰਿਕਾਰਡਿੰਗਾਂ ਨੇ ਉਹਨਾਂ ਦੀਆਂ ਹੋ ਜਾਂਦੀਆਂ ਨੇ, ਠੋਸ ਸਬੂਤ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਆਪ ਹੀ ਇਕਬਾਲੀਆ ਜ਼ੁਰਮ ਜਿਹੜੇ ਨੇ ਉਹ ਕਰ ਲੈਂਦੇ ਨੇ। ਤੇ ਉਸ ਤੋਂ ਬਾਅਦ ਡੀਐਸਪੀ ਆਪਣੀ ਟੀਮ ਨੂੰ ਇਸ਼ਾਰਾ ਕਰਦੇ ਨੇ ਤੇ ਆਪ ਵੀ ਖੁਦ ਉਹ ਆਪਣੀ ਸਰਵਿਸ ਰਿਵਾਲਵਰ ਜਿਹੜੀ ਹੈ ਉਹਨੂੰ ਕੱਢਦੇ ਨੇ ਤੇ ਉਹਨਾਂ ਦੀ ਸਾਰੀ ਟੀਮ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਸਾਰੇ ਝੁੰਡ ਨੂੰ ਘੇਰ ਲੈਂਦੇ ਨੇ ਤੇ ਉਹਨਾਂ ਸਾਰਿਆਂ ਨੂੰ ਕਹਿੰਦੇ ਨੇ ਅਸੀਂ ਪੁਲਿਸ ਹਾਂ, ਪੰਜਾਬ ਪੁਲਿਸ, ਜੇ ਕੋਈ ਭੱਜਿਆ ਤਾਂ ਉਹ ਆਪਣੀ ਮੌਤ ਦਾ ਜ਼ਿੰਮੇਵਾਰ ਖੁਦ ਹੋਵੇਗਾ, ਇਸ ਕਰਕੇ ਅਸੀਂ ਤੁਹਾਨੂੰ ਫੜਨਾ ਹੈ, ਕੇਵਲ ਪੁੱਛਗਿੱਛ ਕਰਨੀ ਹੈ, ਉਸ ਤੋਂ ਬਾਅਦ ਛੱਡ ਦਿਆਂਗੇ, ਡਰਨ ਦੀ ਲੋੜ ਹੈ ਨਹੀਂ। ਤੇ ਉਹਨਾਂ ਦੇ ਨਾਲ ਸਾਰਿਆਂ ਨੂੰ ਇਕੱਠੇ ਕਰਕੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀ ਗਿਣਤੀ ਦੇ ਵਿੱਚ ਬੰਦੇ ਸਨ ਤੇ ਕੁਝ ਔਰਤਾਂ ਤੇ ਬੱਚੇ ਸਨ, ਉਹਨਾਂ ਸਾਰਿਆਂ ਨੂੰ ਬਿਲਕੁਲ ਪਿਆਰ ਦੇ ਨਾਲ ਇੱਕ ਥਾਂ ਤੇ ਇਕੱਠੇ ਕੀਤਾ ਜਾਂਦਾ ਹੈ ਤੇ ਉਹਨਾਂ ਤੋਂ ਪਿਆਰ ਨਾਲ ਇੱਕ ਸਵਾਲ ਪੁੱਛਿਆ ਜਾਂਦਾ ਹੈ। ਡੀਐਸਪੀ ਹਰਨੇਕ ਸਿੰਘ ਇੱਕ ਸਵਾਲ ਪੁੱਛਦੇ ਨੇ ਕਿ ਤੁਸੀਂ ਉਹ ਸਾਰਾ ਰਾਸ਼ਨ ਕਿੱਥੇ ਜਮ੍ਹਾਂ ਕਰਿਆ? ਉਹਨਾਂ ਦੇ ਵਿੱਚੋਂ ਫਿਰ ਇੱਕ ਇੱਕ ਵਿਅਕਤੀ ਬੋਲਦਾ ਹੈ, ਉਹ ਬੋਲਦਾ ਆਓ ਤੁਹਾਨੂੰ ਮੈਂ ਉਸ ਥਾਂ ਤੇ ਲੈ ਚੱਲਦਾ। ਇੱਕ ਪਿੰਡ ਦੇ ਬਾਹਰ ਇੱਕ ਅਜਿਹੀ ਥਾਂ ਸੀ ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ, ਖੰਡਰ ਵਰਗੀ ਉਹ ਥਾਂ ਸੀ ਤੇ ਉਸ ਥਾਂ ਤੇ ਜਦੋਂ ਪੁਲਿਸ ਦੇ ਸਟਾਫ ਨੂੰ ਲਿਜਾਇਆ ਜਾਂਦਾ ਤੇ ਉਹ ਸਾਰੇ ਲੋਕ ਜਾਂਦੇ ਨੇ, ਉੱਥੇ ਉਹਨਾਂ ਨੇ ਵੱਖੋ ਵੱਖਰੇ ਰਾਸ਼ਨ ਦੀਆਂ ਜਿਹੜੀਆਂ ਸੀ ਢੀਂਗਾਂ ਬਣਾ ਕੇ ਰੱਖ ਰੱਖੀਆਂ ਸੀ, ਵੱਖੋ ਵੱਖਰੇ ਰਾਸ਼ਨ ਨੂੰ ਜਮ੍ਹਾਂ ਕਰ ਰੱਖਿਆ ਸੀ। ਤੇ ਉਸ ਵੱਖੋ ਵੱਖਰੇ ਰਾਸ਼ਨ ਨੂੰ ਜਦੋਂ ਉਹਨਾਂ ਨੇ ਜਮ੍ਹਾਂ ਕੀਤਾ ਸੀ, ਡੀਐਸਪੀ ਹਰਨੇਕ ਸਿੰਘ ਵੇਖ ਕੇ ਬੜੇ ਹੈਰਾਨ ਹੋਏ ਵੀ ਤੁਸੀਂ ਇੰਨਾ ਰਾਸ਼ਨ ਜਮ੍ਹਾਂ ਕਰ ਲਿਆ ਤੇ ਤੁਹਾਨੂੰ ਕੀ ਮਿਲਿਆ, ਕੀ ਫਾਇਦਾ ਹੋਇਆ, ਤੁਸੀਂ ਗਲਤ ਕਰ ਰਹੇ ਹੋ, ਤੁਹਾਡੇ ਵਾਸਤੇ ਬਹੁਤ ਸਾਰੀ ਗੱਲ, ਬਹੁਤ ਸਾਰੀਆਂ ਲਾਹਨਤਾਂ ਡੀਐਸਪੀ ਉਹਨਾਂ ਨੂੰ ਪਾਉਂਦਾ ਪਰਸਨਲੀ ਤੌਰ ਤੇ। ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ ਸਜ਼ਾ ਦੇਵਾਂ ਵੀ ਦੇਵਾਂ ਵੀ ਕਿਵੇਂ ਦੇਵਾਂ ਸਜ਼ਾ ਤੁਹਾਨੂੰ, ਕਿਉਂਕਿ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਨੇ, ਤੁਸੀਂ ਘੱਟੋ ਘੱਟ ਗਲਤ ਕੰਮ ਕਰ ਰਹੇ ਹੋ, ਤੁਹਾਡੀ ਜ਼ਮੀਰ ਨੇ ਆਵਾਜ਼ ਨਹੀਂ ਦਿੱਤੀ ਵੀ ਤੁਸੀਂ ਗਲਤ ਕੰਮ ਕਰ ਰਹੇ ਹੋ। ਇੰਨੇ ਨੂੰ ਡੀਐਸਪੀ ਹਰਨੇਕ ਸਿੰਘ ਇੰਨੀ ਗੱਲ ਕਰ ਹੀ ਰਹੇ ਸੀ ਤੇ ਉਹਨਾਂ ਗਰੋਹ ਦੇ ਵਿੱਚੋਂ ਇੱਕ ਲੜਕੀ ਜਿਹੜੀ ਕਿ ਬਹੁਤ ਮੂੰਹ ਛੁਪਾ ਕੇ ਖੜੀ ਹੋਈ ਸੀ ਤੇ ਉਸ ਲੜਕੀ ਨੂੰ ਜਿਹੜਾ ਹੈ ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਨੇ ਡੀਐਸਪੀ ਹਰਨੇਕ ਸਿੰਘ, ਤੇ ਜਿਵੇਂ ਹੀ ਉਹਨੂੰ ਕਹਿੰਦੇ ਆਪਣਾ ਮੂੰਹ ਉੱਤੇ ਚੱਕ, ਤੇ ਉਹ ਆਪਣਾ ਮੂੰਹ ਉੱਤੇ ਚੁੱਕਦੀ ਹੈ ਤੇ ਡੀਐਸਪੀ ਹਰਨੇਕ ਸਿੰਘ ਇੱਕਦਮ ਸ਼ੌਕ ਹੋ ਜਾਂਦੇ ਨੇ ਕਿ ਇੱਕਦਮ ਉਹਨਾਂ ਨੂੰ ਜਿਹੜਾ ਹੈ ਬਹੁਤ ਡਾਢਾ ਝਟਕਾ ਲੱਗਦਾ। ਹੁਣ ਉਹ ਡੀਐਸਪੀ ਦੀ ਕੀ ਲੱਗਦੀ ਸੀ ਤੇ ਉਸ ਲੜਕੀ ਨੂੰ ਦੇਖ ਕੇ ਡੀਐਸਪੀ ਹਰਨੇਕ ਸਿੰਘ ਐਵੇਂ ਕਿਉਂ ਹੋਏ, ਆਓ ਕਹਾਣੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਸੋ ਡੀਐਸਪੀ ਹਰਨੇਕ ਸਿੰਘ ਲੁਧਿਆਣੇ ਦੇ ਰਹਿਣ ਵਾਲੇ ਸੀ, ਜਿਨ੍ਹਾਂ ਦਾ ਬਹੁਤ ਵਧੀਆ ਪਰਿਵਾਰ ਸੀ, ਮਾਤਾ ਪਿਤਾ ਤੇ ਆਪ ਖੁਦ ਕੱਲਾ ਕੱਲਾ ਲੜਕਾ ਸੀ ਹਰਨੇਕ ਸਿੰਘ। ਤੇ ਜਦੋਂ ਉਹ ਵਿਆਹੁਣ ਯੋਗ ਹੋਇਆ ਤੇ ਵਿਆਹ ਦੀ ਉਮਰ ਹੋਈ ਤੇ ਉਹਦਾ ਜਿਹੜਾ ਵਿਆਹ ਸੀ ਉਹ ਕਰ ਦਿੱਤਾ ਜਾਂਦਾ ਹੈ। ਆਪਣੇ ਘਰ ਵਾਲੀ ਨਾਲ ਉਹ ਕਾਫੀ ਖੁਸ਼ ਰਹਿੰਦਾ ਹੈ। ਤੇ ਜਿਵੇਂ ਹੀ ਹਰਨੇਕ ਸਿੰਘ ਪੁਲਿਸ ਦੇ ਵਿੱਚ ਭਰਤੀ ਸੀ ਤੇ ਬਹੁਤ ਚੰਗੀ ਨੌਕਰੀ ਸੀ, ਬੜਾ ਵਧੀਆ ਕਾਰੋਬਾਰ ਸੀ ਤੇ ਉਸ ਤੋਂ ਰਿਚ ਫੈਮਿਲੀ ਦੇ ਵਿੱਚ ਉਸ ਦਾ ਵਿਆਹ ਹੋ ਜਾਂਦਾ ਹੈ ਤੇ ਉਸਦੇ ਪਿਤਾ ਦੀਆਂ ਕਾਫੀ ਫੈਕਟਰੀਆਂ ਹੁੰਦੀਆਂ ਨੇ ਲੜਕੀ ਦੇ। ਤੋਂ ਜਿਹੜਾ ਹਰਨੇਕ ਸਿੰਘ ਦਾ ਸਹੁਰਾ ਪਰਿਵਾਰ ਹੁੰਦਾ ਬੜਾ ਚੰਗਾ ਹੁੰਦਾ ਤੇ ਉਸਦੇ ਨਾਲੋਂ ਥੋੜਾ ਜਿਹਾ ਜ਼ਿਆਦਾ ਉਹ ਰਿਚ ਹੁੰਦਾ ਹੈ। ਸੋ ਜਿਸ ਗੱਲ ਦੀ ਧੌਂਸ ਉਸਦੇ ਘਰ ਵਾਲੀ ਉਹਨੂੰ ਗੱਲ-ਗੱਲ ਤੇ ਦਿਖਾਉਂਦੀ ਹੈ। ਸੋ ਕਾਫੀ ਜਿਹੜੇ ਸਮੇਂ ਨੇ ਐਵੇਂ ਲੰਘ ਜਾਂਦੇ ਨੇ, ਕਾਫੀ ਮਹੀਨੇ ਬੀਤ ਜਾਂਦੇ ਨੇ, ਸਾਲ ਦੋ ਸਾਲ ਦਾ ਸਮਾਂ ਲੰਘ ਜਾਂਦਾ ਹੈ। ਉਸਦੇ ਘਰ ਵਾਲੀ ਉਸਨੂੰ ਹਰ ਵਾਰ ਜਿਹੜੀ ਹੈ ਨੀਵਾਂ ਵਿਖਾਉਂਦੀ ਹੈ ਵੀ ਸਾਰਾ ਕੁਝ ਮੇਰੇ ਡੈਡ ਦਾ ਦਿੱਤਾ ਹੋਇਆ, ਸਾਰਾ ਕੁਝ ਸਾਡਾ ਆਪਣਾ ਹੈ। ਪਰ ਇੱਕ ਦਿਨ ਕੀ ਹੁੰਦਾ ਹੈ ਕਿ ਡੀਐਸਪੀ ਹਰਨੇਕ ਸਿੰਘ ਉਹਨੂੰ ਕਹਿ ਦਿੰਦਾ ਵੀ ਮੇਰੇ ਨਾਲ ਅਜਿਹੀ ਨਹੀਂ ਗੱਲ ਕਰਨੀ, ਕਿਉਂਕਿ ਸਾਰਾ ਕੁਝ ਦਿੱਤਾ ਹੈ ਉਹ ਤੇਰੇ ਆਪਣੇ ਸਹੁਰੇ ਪਰਿਵਾਰ ਦਾ ਤੇ ਮੇਰੇ ਸਹੁਰੇ ਪਰਿਵਾਰ ਦਾ, ਤੇਰੇ ਪੇਕੇ ਪਰਿਵਾਰ ਦਾ, ਵੀ ਆਖਰਕਾਰ ਇਹ ਸਾਰਾ ਕੁਝ ਉਹਨਾਂ ਦਾ, ਜੋ ਆਪਣੇ ਇੱਥੇ ਹੈ ਤੂੰ ਉਹਦੇ ਵਿੱਚ ਖੁਸ਼ ਰਹਿਣਾ ਸਿੱਖ। ਇਸ ਕਰਕੇ ਮੈਨੂੰ ਇਸ ਗੱਲ ਦੀ ਧੌਂਸ ਨਾ ਵਿਖਾਈ ਕਦੇ ਵੀ, ਮੇਰੇ ਐਦਾਂ ਮੇਰੇ ਪਾਪਾ ਨੇ ਦਿੱਤਾ ਜੇ ਦਿੱਤਾ। ਉਹ ਇਸ ਗੱਲ ਨੂੰ ਨਹੀਂ ਸਮਝ ਪਾਉਂਦੀ ਉਹਦੇ ਘਰ ਵਾਲੀ, ਉਹ ਇਸ ਚੀਜ਼ ਨੂੰ ਗਲਤ ਸਮਝਦੀ ਹੈ। ਫਿਰ ਉਹ ਲੜਾਈ ਕਰਕੇ ਝਗੜਾ ਕਰਕੇ ਆਪਣੇ ਘਰੇ ਚਲੇ ਜਾਂਦੀ ਹੈ, ਆਪਣੇ ਪਿਤਾ ਦੇ ਘਰ ਚਲੀ ਜਾਂਦੀ ਹੈ, ਆਪਣੇ ਪੇਕੇ ਚਲੀ ਜਾਂਦੀ ਹੈ। ਉੱਥੋਂ ਜਾ ਕੇ ਫਿਰ ਉਹ ਡਿਵੋਰਸ ਦੇ ਦਿੰਦੀ ਹੈ ਹਰਨੇਕ ਸਿੰਘ ਨੂੰ ਤੇ ਹਰਨੇਕ ਸਿੰਘ ਵੀ ਉਸਨੂੰ ਡਿਵੋਰਸ ਦੇ ਦਿੰਦਾ। ਸੋ ਇਸ ਤਰ੍ਹਾਂ ਜ਼ਿੰਦਗੀ ਜਿਹੜੀ ਆ ਚੱਲਦੀ ਰਹਿੰਦੀ ਹੈ। ਪਰ ਅੱਜ ਜ਼ਿੰਦਗੀ ਅਜਿਹੇ ਮੋੜ ਤੇ ਸੀ ਜਿੱਥੇ ਕਿ ਇੱਕ ਭਿਖਾਰੀਆਂ ਦੇ ਰੂਪ ਦੇ ਵਿੱਚ ਉਹਦੇ ਘਰ ਵਾਲੀ ਖੜੀ ਸੀ। ਹੁਣ ਹਰਨੇਕ ਸਿੰਘ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਆਖਰ ਕੀ ਹੋਇਆ ਕੀ ਨਹੀਂ ਹੋਇਆ, ਵੀ ਇਦਾਂ ਇਸ ਹਾਲਾਤ ਦੇ ਵਿੱਚ ਇਹ ਕਿਉਂ ਖੜੀ ਹੈ, ਇਹ ਤਾਂ ਇੰਨੀ ਵੱਡੀ ਰਿਚ ਸੀ, ਆਖਰ ਕੀ ਹੋਇਆ ਇਹਨਾਂ ਦੇ ਨਾਲ, ਅਜਿਹਾ ਕੀ ਵਾਪਰਿਆ। ਤੋਂ ਬਹੁਤ ਸਾਰੀ ਮਨ ਦੇ ਵਿੱਚ ਸਵਾਲਾਂ ਦੀ ਜਿਹੜੀ ਝੜੀ ਲੱਗੀ ਹੋਈ ਸੀ। ਡੀਐਸਪੀ ਹਰਨੇਕ ਸਿੰਘ ਉਸ ਨੂੰ ਜਿਹੜੀ ਉਸਦੀ ਸਾਬਕਾ ਪਤਨੀ ਸੀ ਭਿਖਾਰੀ ਦੇ ਰੂਪ ਦੇ ਵਿੱਚ ਖੜੀ ਸੀ, ਉਹ ਉਸ ਨੂੰ ਸਾਈਡ ਤੇ ਲਿਜਾ ਕੇ ਪੁੱਛਦੇ ਨੇ ਵੀ ਆਖਰ ਕੀ ਹੋਇਆ। ਫਿਰ ਉਹ ਨਾਲੇ ਤਾਂ ਉੱਚੀ ਉੱਚੀ ਰੋਂਦੀ ਹੈ ਤੇ ਨਾਲੇ ਫਿਰ ਸਾਰੀ ਗੱਲਬਾਤ ਉਹ ਆਪਣੀ ਦੱਸਦੀ ਹੈ ਕਿ ਜਿਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਹੜ੍ਹਾਂ ਨੇ ਜਿਹੜਾ ਹੈ ਬਹੁਤ ਨੁਕਸਾਨ ਕਰ ਦਿੱਤਾ, ਘਰ ਵੀ ਢਹਿ ਗਏ, ਲੋਕਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਢਹਿ ਗਈਆਂ ਤੇ ਉਹਨਾਂ ਦੇ ਵਿੱਚ ਸਾਡਾ ਵੀ ਇੱਕ ਘਰ ਸੀ ਜੋ ਕਿ ਬਹੁਤ ਸੁਪਨਿਆਂ ਦਾ ਮਹਿਲ ਬਣਾਇਆ ਸੀ, ਉਹ ਵੀ ਜਿਹੜਾ ਹੈ ਢਹਿ ਢੇਰੀ ਹੋ ਗਿਆ ਤੇ ਕਾਰੋਬਾਰ ਸਾਰਾ ਹੀ ਠੱਪ ਹੋ ਗਿਆ ਤੇ ਹੁਣ ਇਦਾਂ ਆਇਆ ਸੀ ਰੋਡ ਤੇ ਆ ਗਿਆ। ਕਿਸੇ ਰਿਸ਼ਤੇਦਾਰ ਨੇ ਸਾਡੀ ਬਾਂਹ ਨਹੀਂ ਫੜੀ ਕਿਉਂਕਿ ਅਸੀਂ ਹਮੇਸ਼ਾ ਹੀ ਆਪਣੇ ਗਲਤ ਰਵੱਈਏ ਕਰਕੇ, ਆਪਣੀ ਈਗੋ ਕਰਕੇ ਤੇ ਅਸੀਂ ਕਿਸੇ ਕਿਸੇ ਰਿਸ਼ਤੇਦਾਰ ਨਾਲ ਕਦੇ ਵੀ ਨਹੀਂ ਬਣਾਈ ਤੇ ਉਹਨਾਂ ਨੇ ਵੀ ਸਾਡਾ ਹੁਣ ਹਾਲ ਚਾਲ ਨਹੀਂ ਪੁੱਛਿਆ, ਇਸ ਕਰਕੇ ਵੀ ਹੁਣ ਅਸੀਂ ਰੋਡ ਤੇ ਆ ਚੁੱਕੇ ਹਾਂ। ਤੇ ਮੇਰੇ ਪਰਿਵਾਰ ਦੇ ਮੈਂਬਰ ਜਿਹੜੇ ਸੀ ਉਹ ਵੀ ਹੁਣ ਹੜ੍ਹ ਦੇ ਵਿੱਚ ਹੜ੍ਹ ਚੁੱਕੇ ਨੇ, ਉਹਨਾਂ ਦਾ ਵੀ ਅੱਜ ਤੱਕ ਕੁਝ ਨਹੀਂ ਪਤਾ ਲੱਗਿਆ ਤੇ ਮੈਂ ਬਿਲਕੁਲ ਇਕੱਲੀ ਰਹਿ ਗਈ ਹਾਂ। ਤੇ ਇਸ ਕਰਕੇ ਡੀਐਸਪੀ ਹਰਨੇਕ ਸਿੰਘ ਨੂੰ ਸਾਰੀ ਗੱਲ ਦੱਸਦੀ ਹੈ ਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਵੀ ਮੇਰੀਆਂ ਜਿਹੜੀਆਂ ਪ੍ਰਾਪਰਟੀਆਂ ਸਨ ਉਹ ਸਾਰੀਆਂ ਹੀ ਬਿਲਕੁਲ ਖਰਾਬ ਹੋ ਚੁੱਕੀਆਂ ਨੇ। ਕੁਝ ਕੁ ਤੇ ਸਾਡੇ ਜਿਹੜੇ ਭਰੋਸੇਮੰਦ ਬੰਦੇ ਸੀ, ਡੈਡ ਦੇ ਪਾਰਟਨਰ ਸੀ, ਉਹਨਾਂ ਨੇ ਹੀ ਕਬਜ਼ੇ ਕਰ ਲਏ ਤੇ ਹੜ੍ਹਾਂ ਦੇ ਦੌਰਾਨ ਸਾਡਾ ਜਿਹੜਾ ਰਹਿੰਦਾ ਖੂੰਹਦਾ ਸੀ ਉਹ ਸਭ ਕੁਝ ਨੁਕਸਾਨ ਹੋ ਚੁੱਕਿਆ ਤੇ ਹੁਣ ਕੁਝ ਵੀ ਜਿਹੜਾ ਹੈ ਉਹ ਸਾਡਾ ਨਹੀਂ ਬਚਿਆ। ਇਸ ਕਰਕੇ ਡੀਐਸਪੀ ਹਰਨੇਕ ਸਿੰਘ ਨੂੰ ਬਹੁਤ ਸਾਰਾ ਤਰਸ ਆਉਂਦਾ ਹੈ ਤੇ ਫਿਰ ਉਹ ਆਪਣੇ ਆਪ ਦੇ ਵਿੱਚ ਸੋਚਦਾ ਵੀ ਬਹੁਤ ਜ਼ਿਆਦਾ ਇਸ ਦੇ ਨਾਲ ਗਲਤ ਹੋਇਆ, ਵੀ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਡੀਐਸਪੀ ਹਰਨੇਕ ਸਿੰਘ ਜਦੋਂ ਉਸ ਤੋਂ ਸਾਰੀ ਗੱਲ ਸੁਣਦਾ, ਉਸ ਨੂੰ ਵੀ ਤਰਸ ਆ ਜਾਂਦਾ ਤੇ ਫਿਰ ਉਸ ਨੂੰ ਉਹ ਗਲੇ ਲਗਾ ਲੈਂਦਾ ਤੇ ਉਸ ਨੂੰ ਉਹ ਸਹਾਰਾ ਦਿੰਦਾ ਹੈ ਤੇ ਉਹ ਆਪਣੇ ਕੀਤੇ ਹੋਏ ਤੇ ਬਹੁਤ ਸ਼ਰਮਿੰਦਾ ਹੁੰਦੀ ਹੈ ਤੇ ਮਾਫੀ ਮੰਗਦੀ ਹੈ ਕਿ ਮੈਂ ਜੋ ਕੀਤਾ ਉਹ ਬਹੁਤ ਗਲਤ ਕੀਤਾ, ਮੇਰੇ ਤੋਂ ਜੋ ਹੋਇਆ ਉਹ ਵਾਕਈ ਗਲਤ ਹੋਇਆ, ਸੋ ਮੈਨੂੰ ਇਸ ਗੱਲ ਦੀ ਜਿਹੜੀ ਹੈ ਬਹੁਤ ਸ਼ਰਮਿੰਦਗੀ ਹੈ ਤੇ ਮੈਨੂੰ ਮਾਫੀ ਦਿੱਤੀ ਜਾਵੇ, ਮੈਂ ਅੱਗੇ ਵਾਸਤੇ ਅਜਿਹਾ ਨਹੀਂ ਕਰਾਂਗੀ, ਮੇਰਾ ਸਾਰਾ ਹੰਕਾਰ ਪਰਮਾਤਮਾ ਨੇ ਤੋੜ ਦਿੱਤਾ ਹੈ। ਡੀਐਸਪੀ ਹਰਨੇਕ ਸਿੰਘ ਵੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਨੇ ਤੇ ਫਿਰ ਜਿਹੜੇ ਲੋਕਾਂ ਨੇ, ਜਿਹੜੇ ਗਰੋਹ ਨੇ ਇਹ ਕੰਮ ਕੀਤਾ ਸੀ, ਉਹਨੇ ਸੋਚਿਆ ਵੀ ਮੈਂ ਹੁਣ ਇਕੱਲੀ ਰਹਿ ਗਈ ਸੀ, ਇਸ ਕਰਕੇ ਮੈਂ ਇਸ ਗਰੋਹ ਦੇ ਵਿੱਚ ਸ਼ਾਮਲ ਹੋ ਗਈ, ਮੇਰੇ ਕੋਲੇ ਹੋਰ ਕੋਈ ਰਸਤਾ ਹੈ ਨਹੀਂ ਸੀ। ਡੀਐਸਪੀ ਹਰਨੇਕ ਸਿੰਘ ਉਹਨਾਂ ਸਾਰੇ ਗਰੋਹ ਨੂੰ ਚੇਤਾਵਨੀ ਦਿੰਦੇ ਨੇ, ਉਹਨਾਂ ਨੂੰ ਆਖਦੇ ਵੀ ਜੇਕਰ ਤੁਸੀਂ ਅਜਿਹਾ ਕੀਤਾ ਤੇ ਫਿਰ ਤੁਹਾਡੀ ਖੈਰ ਨਹੀਂ ਹੈ, ਇਸ ਕਰਕੇ ਤੁਹਾਨੂੰ ਜਿਹੜਾ ਹੈ ਫਿਲਹਾਲ ਮੈਂ ਛੱਡ ਰਿਹਾ ਬੱਚਿਆਂ ਕਰਕੇ, ਤੁਹਾਡੇ ਪਰਿਵਾਰਾਂ ਕਰਕੇ, ਵੀ ਹਰ ਵਾਰ ਕੋਈ ਮੇਰੇ ਵਰਗਾ ਆਫੀਸਰ ਤੁਹਾਨੂੰ ਨਹੀਂ ਮਿਲੇਗਾ, ਅਗਲਾ ਤੁਹਾਡੇ ਜਿਹੜੀ ਹੈ ਬਣਦੀ ਸਜ਼ਾ ਨੂੰ ਹੋਰ ਵਧਾਏਗਾ, ਇਸ ਕਰਕੇ ਵੀ ਹੁਣ ਤੁਸੀਂ ਸੁਧਰ ਜਾਓ ਤੇ ਮੈਂ ਤੁਹਾਨੂੰ ਇੱਕ ਮੌਕਾ ਦਿੰਨਾ। ਤੇ ਆਪਣੇ ਘਰ ਵਾਲੀ ਨੂੰ ਵੀ ਉਹ ਇਸ ਗੱਲ ਨੂੰ ਚੇਤਾਵਨੀ ਦਿੰਦੇ ਨੇ ਤੇ ਉਹ ਕਹਿੰਦੇ ਨੇ ਭਾਈ ਇਹ ਕੰਮ ਤਾਂ ਗਲਤ ਕਰਿਆ, ਇਹਨਾਂ ਦਾ ਸਾਥ ਨਹੀਂ ਸੀ ਦੇਣਾ ਚਾਹੀਦਾ, ਤੂੰ ਘੱਟੋ ਘੱਟ ਮੇਰੇ ਕੋਲ ਆਉਂਦੀ, ਤੂੰ ਮੈਨੂੰ ਦੱਸਦੀ, ਚਲੋ ਆਪਣਾ ਰਿਸ਼ਤਾ ਨਹੀਂ ਸੀ ਰਿਹਾ ਤੇ ਮੈਂ ਇਨਸਾਨੀਅਤ ਤੌਰ ਤੇ ਤੇਰੀ ਮਦਦ ਕਰਦਾ, ਅਜਿਹੇ ਲੋਕਾਂ ਦੀ ਮਦਦ ਕਰਦਾ ਜਿਹੜੇ ਇਹ ਗਲਤ ਕੰਮ ਕਰ ਰਹੇ ਸੀ। ਤੇ ਉਸ ਦੇ ਘਰ ਵਾਲੀ ਵੀ ਮਾਫੀ ਮੰਗਦੀ ਹੈ, ਫਿਰ ਉਹ ਆਪਣੇ ਘਰ ਵਾਲੀ ਨੂੰ ਵੀ ਅਪਣਾ ਲੈਂਦਾ ਹੈ ਤੇ ਉਸ ਨੂੰ ਵੀ ਜਿਹੜਾ ਹੈ ਦੁਬਾਰਾ ਤੋਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਵਾਉਂਦਾ, ਦੁਬਾਰਾ ਤੋਂ ਉਸ ਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ। ਉਹ ਸਾਰੇ ਜਿਹੜੇ ਗਰੋਹ ਨੂੰ ਉਹ ਛੱਡ ਦਿੰਦਾ, ਉਹ ਸਾਰਾ ਗਰੋਹ ਮਾਫੀ ਮੰਗ ਕੇ ਲਿਖਤੀ ਰੂਪ ਦੇ ਵਿੱਚ ਉੱਥੋਂ ਚਲਿਆ ਜਾਂਦਾ। ਉਹ ਜਿਹੜਾ ਰਾਸ਼ਨ ਹੁੰਦਾ ਉਹ ਸੱਚਮੁੱਚ ਉਹ ਗਰੀਬਾਂ ਤੱਕ ਪਹੁੰਚਦਾ ਜਿਨ੍ਹਾਂ ਦਾ ਉਸ ਤੇ ਅਧਿਕਾਰ ਸੀ, ਹੱਕ ਸੀ, ਉਹਨਾਂ ਪਰਿਵਾਰਾਂ ਨੂੰ ਉਹ ਜਿਹੜਾ ਰਾਸ਼ਨ ਹੈ ਪਹੁੰਚਾਇਆ ਜਾਂਦਾ, ਉਹ ਸਾਰੇ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ। ਇਸ ਤਰ੍ਹਾਂ ਡੀਐਸਪੀ ਹਰਨੇਕ ਸਿੰਘ ਨੇ ਇੱਕ ਚੰਗਾ ਤੇ ਨਵਾਂ ਨੇਕ ਕੰਮ ਕੀਤਾ ਤੇ ਸਾਨੂੰ ਇਸ ਦੇ ਵਿੱਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਇੱਕ ਤੇ ਕਦੇ ਕਿਸੇ ਦਾ ਹੱਕ ਨਾ ਮਾਰੋ, ਜੇ ਕੋਈ ਗਲਤ ਕਰਦਾ ਤੇ ਆਪਾਂ ਉਸ ਦੇ ਖਿਲਾਫ ਆਵਾਜ਼ ਉਠਾਈਏ। ਦੂਜੀ ਗੱਲ, ਕਦੇ ਵੀ ਆਪਣੀ ਫੁਕਰੀ ਦੇ ਵਿੱਚ ਨਾ ਰਹੋ, ਇਹ ਨਹੀਂ ਪਤਾ ਰੱਬ ਦੇ ਰੰਗਾਂ ਦਾ ਵੀ ਕੀ ਵਰਤ ਜਾਏ, ਕੀ ਭਾਣਾ ਵਰਤ ਜਾਏ, ਇਸ ਕਰਕੇ ਵੀ ਥਾਂ ਸਿਰ ਰਹੀਏ, ਕਦੇ ਵੀ ਆਪਾਂ ਬਿਨਾਂ ਗੱਲ ਤੋਂ ਸ਼ੇਖੀਆਂ ਨਾ ਮਾਰੀਏ ਤੇ ਹਰ ਵਾਰ ਆਪਾਂ ਆਪਣੇ ਆਪ ਨੂੰ ਨੀਵਾਂ ਸਮਝੀਏ। ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈ, ਨਿਮਰਤਾ ਭਾਵਨਾ ਸਭ ਤੋਂ ਵੱਡੀ ਚੀਜ਼ ਹੈ। ਜੇਕਰ ਆਪਾਂ ਇਹੋ ਜਿਹੀ ਚੀਜ਼ ਅਪਣਾਉਂਦੇ ਹਾਂ ਤੇ ਪਰਮਾਤਮਾ ਵੀ ਸਾਡਾ ਸਾਥ ਦਿੰਦਾ। ਚੰਗੇ ਬੰਦਿਆਂ ਨਾਲ ਉਹ ਹਮੇਸ਼ਾ ਚੰਗਾ ਹੀ ਕਰਦਾ, ਕਦੇ ਉਹ ਗਲਤ ਨਹੀਂ ਹੋਣ ਦਿੰਦਾ। ਬਸ ਇਸ ਗੱਲ ਤੋਂ ਤੁਹਾਨੂੰ ਇਹ ਸਿੱਖਿਆ ਮਿਲਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦਿਓ।